ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਜੀਤ ਸਿੰਘ ਆ। ਮੇਰੇ ਨਾਲ ਮੇਰੇ ਸਾਥੀ ਸਪਨ ਗਰਗ ਤੇ ਰਜਿੰਦਰ ਸਿੰਘ ਜੀ, ਜੋ ਅਸੀਂ ਸ਼ਰਨ ਫਾਊਂਡੇਸ਼ਨ ਤੋਂ ਆ। ਸ਼ਰਨ ਫਾਊਂਡੇਸ਼ਨ ਦੇ ਵੱਲੋਂ ਅੱਜ ਫਤਿਹਗੜ ਕੋਰੋਟਾਣਾ ਵਿਖੇ ਭਗਤ ਪੂਰਨ ਸਿੰਘ ਸੁਸਾਇਟੀ NRI ਦੇ ਸਹਿਯੋਗ ਦੇ ਨਾਲ ਜਗਦੰਬਾ ਹਸਪੀਟਲ ਦੇ ਨਾਲ ਮਿਲ ਕੇ ਅੱਖਾਂ ਦਾ ਮੁਫਤ ਚੈੱਕਅਪ ਤੇ ਕੈਟਰੈਕਟ ਸਰਜਰੀ ਦਾ ਕੈਂਪ ਲਗਾਇਆ ਗਿਆ ਹੈ। ਹੁਣ ਤਕਰੀਬਨ 12:30 ਤੱਕ 220 ਲੋਕਾਂ ਨੇ ਆਪਦੀ ਰਜਿਸਟ੍ਰੇਸ਼ਨ ਕਰਾ ਲਈ ਹੈ ਤੇ ਜਿਹਦੇ ਵਿੱਚੋਂ ਲਗਭਗ 100 ਲੋਕਾਂ ਦਾ ਚੈੱਕਅਪ ਹੋ ਚੁੱਕਾ ਵਾ ਤੇ 27 ਦੇ ਕਰੀਬ ਲੋਕ ਚਿੱਟੇ ਮੋਤੀਏ ਦੇ ਲਈ ਆਇਡੈਂਟੀਫਾਈ ਹੋ ਚੁੱਕੇ ਆ, ਜਿਨ੍ਹਾਂ ਦਾ ਆਪਰੇਸ਼ਨ ਕੱਲ ਸਵੇਰ 10:30 ਵਜੇ ਜਗਦੰਬਾ ਹਸਪੀਟਲ ਰਾਜੇਆਣਾ ਵਿਖੇ ਹੋਵੇਗਾ। ਇਹਨਾਂ ਨੂੰ ਉੱਥੋਂ ਲਿਆਉਣ ਕਰਨ ਦਾ ਸਾਰਾ ਖਰਚਾ ਜਿਹੜਾ ਵਾ, ਉਹ ਭਗਤ ਪੂਰਨ ਸਿੰਘ ਸੁਸਾਇਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਕੈਂਪ ਕਾਫੀ ਵਧੀਆ ਚੱਲਦਾ ਰਿਹਾ ਵਾ। ਤੇ ਸ਼ਰਨ ਫਾਊਂਡੇਸ਼ਨ ਵੱਲੋਂ ਇਹ 20ਵਾਂ ਆਈ ਕੈਂਪ ਆ, ਜਿਹਦੇ ਨਾਲ ਲਗਭਗ ਅਸੀਂ ਹੁਣ ਤੱਕ 600 ਲੋਕਾਂ ਦੀ ਮੁਫਤ ਚਿੱਟੇ ਮੋਤੀਏ ਦੀ ਸਰਜਰੀ ਕਰਾ ਚੁੱਕੇ ਹਾਂ। ਸ਼ਰਨ ਫਾਊਂਡੇਸ਼ਨ ਦੇ ਵੱਲੋਂ ਹੋਰ ਵੀ ਪ੍ਰੋਜੈਕਟ ਚਲਾਏ ਜਾ ਰਹੇ ਆ, ਜਿੱਦਾਂ ਇੱਕ ਗੁਰੂ ਨਾਨਕ ਮੋਦੀਖਾਨਾ ਚਲਾਇਆ ਜਾ ਰਿਹਾ ਹੈ, ਜਿੱਥੇ ਅਸੀਂ ਆਈ ਰੇਟ ਲੋਕਾਂ ਨੂੰ ਦਵਾਈਆਂ ਮੁਹੱਈਆ ਕਰਵਾ ਰਹੇ ਹਾਂ। ਇਸ ਦੇ ਨਾਲ ਹੀ ਸ਼ਰਨ ਫਾਊਂਡੇਸ਼ਨ ਦੇ ਵੱਲੋਂ ਵਾਤਾਵਰਨ ਨੂੰ ਦੇਖਦੇ ਹੋਏ ਦਰਖਤ ਲਗਾਏ ਜਾਂਦੇ ਹਨ, ਪੇੜ ਪੌਦੇ। ਹੁਣ ਤੱਕ ਸੰਸਥਾ ਦੇ ਵੱਲੋਂ ਲਗਭਗ 1.5 ਲੱਖ ਪੌਦਾ ਪੰਜਾਬ ਤੇ ਹਰਿਆਣਾ ਦੇ ਵਿੱਚ ਲਗਾ ਚੁੱਕੇ ਹਨ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ।
ਭਗਤ ਪੂਰਨ ਸਿੰਘ ਸੇਵਾ ਦਲ ਕਲੱਬ ਬਣਿਆ ਹੋਇਆ ਜੀ। ਇਹਨਾਂ ਕਲੱਬ NRI ਵੀਰਾਂ ਦੇ ਸਹਿਯੋਗ ਨਾਲ ਚੱਲਦਾ ਸਾਡਾ ਜੀ। ਉਹ ਸਾਨੂੰ ਪੈਸੇ ਭੇਜਦੇ ਆ। ਅੱਜ ਦਾ ਜਿਹੜਾ ਕੈਂਪ ਸਾਡਾ, ਇਹ ਅੱਖਾਂ ਦਾ ਕੈਂਪ ਆ। ਜਗਦੰਬਾ ਹਸਪੀਟਲ ਵਾਲੇ ਲਾ ਰਹੇ ਆ ਕੈਂਪ ਇਹ, ਉਹਨਾਂ ਦੀ ਸੇਵਾ ਦੇ ਜਿਹੜੇ ਸ਼ਰਨ ਹੈਗਾ ਫਾਊਂਡੇਸ਼ਨ ਵਾਲੇ। ਤੇ ਹਰ ਸਾਲ ਅਸੀਂ ਕੈਂਪ ਤਕਰੀਬਨ ਲਾਉਂਦੇ ਆ ਅੱਖਾਂ ਦਾ, ਕਿਤੇ ਕੈਂਸਰ ਕੈਂਪ, ਮੈਡੀਕਲ ਕੈਂਪ, ਬਾਕੀ ਬੱਚਿਆਂ ਦੇ ਸ਼ੂ ਵਗੈਰਾ ਪਾਉਣੇ ਆ, ਜਿਹੜੇ ਬੱਚੇ ਪੜ੍ਹਦੇ ਆ ਪ੍ਰਾਇਮਰੀ ਸਕੂਲ ਦੇ ਵਿੱਚ, ਉਹਨਾਂ ਦੀਆਂ ਵਰਦੀਆਂ, ਜੋ ਆਪਣੇ ਸਕੂਲ ਦੇ ਹੈਗੀਆਂ ਵਰਦੀਆਂ, ਤੇ ਬੱਚੇ ਜਿਹੜੇ ਫਸਟ ਆਉਂਦੇ ਉਹਨਾਂ ਨੂੰ ਸਾਈਕਲ ਵਗੈਰਾ ਵੀ ਦਿੰਦੇ ਆ। ਬਾਕੀ ਹੋਰ ਵੀ ਜਿਵੇਂ ਰੋਡ ਦੇ ਉੱਤੇ ਰਿਫਲੈਕਟਰ ਲਾਉਂਦੇ ਆ ਟ੍ਰੈਫਿਕ ਵਾਸਤੇ, ਉਹ ਵੀ ਸਾਰਾ ਕੰਮ ਕਰਦੇ ਆ ਅਸੀਂ।